ਪ੍ਰਧਾਨ ਜੀ, ਤੁਹਾਡੇ ਨਾਲ ਕੱਲ੍ਹ ਭਗਵੰਤ ਮਾਨ ਜੀ ਦੀ ਮੀਟਿੰਗ ਹੋਈ ਹੈ, ਕਿੰਨਾ ਮੁੱਦਿਆਂ ਤੇ ਵਿਚਾਰ ਵਟਾਂਦਰਾ ਹੋਇਆ ਜੀ?
ਉਹਨਾਂ ਨੇ ਕਿਹਾ ਕਿ ਮੈਂ ਆਪਣੀ ਪਾਰਟੀ ਦੇ ਨਾਲ ਸਲਾਹ ਕਰਕੇ ਆਇਆ, ਕੋਈ ਇਹ ਨਹੀਂ ਵੀ ਉਹ ਇਕੱਲੇ ਆ ਗਏ, ਕੋਈ ਇਹ ਨਹੀਂ ਵੀ ਉਹ ਇਕੱਲੇ ਆ ਗਏ। ਇੱਕ ਗਠਬੰਧਨ ਬਣ ਜਾਵੇ ਔਰ ਕਾਂਗਰਸ ਤੇ ਜਿਹੜਾ ਬਾਦਲ ਸਾਹਿਬ ਦਾ ਅਕਾਲੀ ਦਲ, ਉਹਦੇ ਖਿਲਾਫ ਇਕੱਠੇ ਹੋ ਕੇ ਇਲੈਕਸ਼ਨ ਲੜੀਏ, ਉਹਨਾਂ ਨੂੰ ਹਾਰ ਦੇਈਏ ਤੇ ਅਸੀਂ ਤਕੜੇ ਹੋ ਕੇ ਜਿੱਤੀਏ।
ਤੁਹਾਨੂੰ ਕਿਸ ਪਾਰਟੀ ਦੀ ਜੋ ਆਈਡੀਓਲੋਜੀ ਹੈ ਜਾਂ ਕਿਸ ਪਾਰਟੀ ਦੀ ਸੋਚ ਸਹੀ ਲੱਗੀ ਹੈ ਪੰਜਾਬ ਦੇ ਪ੍ਰਤੀ? ਕੀ ਭਵਿੱਖ ਵਿੱਚ ਕਿਹਾ ਜਾ ਸਕਦਾ ਤੁਹਾਡਾ ਆਮ ਆਦਮੀ ਪਾਰਟੀ ਨਾਲ ਜਾਂ ਖੈਰੇ ਧੜੇ ਨਾਲ ਕਿਹਨਾਂ ਨਾਲ ਗੱਠਜੋੜ ਹੋ ਸਕਦਾ ਜੀ? ਸਿਆਸਤ ਦੇ ਵਿੱਚ ਨਾ ਤਾਂ ਕੋਈ ਸਥਾਈ ਦੋਸਤ ਹੁੰਦਾ ਹੈ, ਨਾ ਹੀ ਸਥਾਈ ਦੁਸ਼ਮਣ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸਿਆਸਤ ਦੇ ਵਿੱਚ ਨਵੇਂ-ਨਵੇਂ ਸਮੀਕਰਨ ਦੇਖਣ ਨੂੰ ਮਿਲ ਰਹੇ ਹਨ, ਕੁਝ ਸਮਾਂ ਪਹਿਲਾਂ ਜਿਨ੍ਹਾਂ ਨੇ ਇਲੈਕਸ਼ਨ ਇਕੱਠੇ ਲੜੀ ਸੀ ਉਹ ਵੱਖ ਹੋ ਰਹੇ ਹਨ ਔਰ ਜਿਨ੍ਹਾਂ ਨੇ ਕੁਝ ਸਮਾਂ ਪਹਿਲਾਂ ਇਲੈਕਸ਼ਨ ਦੇ ਵਿੱਚ ਇੱਕ ਦੂਸਰੇ ਦੇ ਦੋਸ਼ ਲਾਏ ਸਨ ਉਹ ਇਕੱਠੇ ਹੋਣ ਜਾ ਰਹੇ ਹਨ। ਅੱਜ ਸਾਡੇ ਨਾਲ ਨੇ ਰਣਜੀਤ ਸਿੰਘ bharmpura ਜੀ, taksali akali ਦਲ ਦੇ ਪ੍ਰਧਾਨ। ਪ੍ਰਧਾਨ ਜੀ, ਤੁਹਾਡੇ ਨਾਲ ਕੱਲ੍ਹ ਭਗਵੰਤ ਮਾਨ ਜੀ ਦੀ ਮੀਟਿੰਗ ਹੋਈ ਹੈ, ਕਿੰਨਾ ਮੁੱਦਿਆਂ ਤੇ ਵਿਚਾਰ ਵਟਾਂਦਰਾ ਹੋਇਆ ਜੀ?
ਜੀ ਜੀ। ਵੇਖੋ ਜੀ, ਇਹ 2019 ਦੀਆਂ ਜਿਹੜੀਆਂ ਇਲੈਕਸ਼ਨਾਂ, ਉਸ ਸੰਬੰਧ ਦੇ ਵਿੱਚ ਅਸੀਂ ਆਪੋ ਵਿੱਚ ਦੀ ਗੱਲਬਾਤ ਕੀਤੀ ਹੈ, ਬੜੀ ਖੁੱਲ੍ਹ ਕੇ ਗੱਲਬਾਤ ਕੀਤੀ ਹੈ ਔਰ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਜਿਹੜਾ ਇੱਕ ਸਾਰਿਆਂ ਨੂੰ ਇਕੱਠਿਆਂ ਕਰਕੇ ਇੱਕ ਗਠਬੰਧਨ ਬਣ ਜਾਵੇ ਔਰ ਕਾਂਗਰਸ ਤੇ ਜਿਹੜਾ ਬਾਦਲ ਸਾਹਿਬ ਦਾ ਅਕਾਲੀ ਦਲ, ਉਹਦੇ ਖਿਲਾਫ ਇਕੱਠੇ ਹੋ ਕੇ ਇਲੈਕਸ਼ਨ ਲੜੀਏ, ਉਹਨਾਂ ਨੂੰ ਹਾਰ ਦੇਈਏ ਤੇ ਅਸੀਂ ਤਕੜੇ ਹੋ ਕੇ ਜਿੱਤੀਏ, ਜੋ ਪੰਜਾਬ ਦੇ ਲੋਕਾਂ ਦੀ ਮਰਜ਼ੀ ਇਸ ਵੇਲੇ ਜੋ ਚਾਹੁੰਦੇ ਨੇ।
ਤੁਹਾਡਾ ਵੱਡਾ ਰਸੂਖ ਹੈ ਮਾਝੇ ਦੇ ਵਿੱਚ, ਜਿਸ ਕਰਕੇ ਤੁਹਾਨੂੰ ਕਈ ਪਾਰਟੀਆਂ ਤੁਹਾਡੇ ਤੱਕ ਪਹੁੰਚ ਕਰ ਰਹੀਆਂ, ਤੁਹਾਡੇ ਨਾਲ ਮੀਟਿੰਗਾਂ ਕਰ ਰਹੀਆਂ। ਤੁਹਾਨੂੰ ਕਿਸ ਪਾਰਟੀ ਦੀ ਜੋ ਆਈਡੀਓਲੋਜੀ ਹੈ ਜਾਂ ਕਿਸ ਪਾਰਟੀ ਦੀ ਸੋਚ ਸਹੀ ਲੱਗੀ ਹੈ ਪੰਜਾਬ ਦੇ ਪ੍ਰਤੀ?
ਨਹੀਂ, ਪੰਜਾਬ ਪ੍ਰਤੀ ਤੇ ਸਾਨੂੰ ਇਹ ਜੋ ਜਿਹੜੇ ਲੋਕ ਪੰਜਾਬ ਦੀ ਤਰੱਕੀ ਵਾਸਤੇ ਕੰਮ ਕਰਨਾ ਚਾਹੁੰਦੇ ਨੇ। ਹੁਣ ਕਾਂਗਰਸ ਸਰਕਾਰ ਕਈ ਵਾਰ ਆਈ, ਕਈ ਵਾਰ ਗਈ ਔਰ ਉਹਨਾਂ ਤੋਂ ਲੋਕ ਨਿਰਾਸ਼ ਨੇ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਉਹ ਟੱਬਰ ਦਾ ਕਬਜ਼ਾ ਅਕਾਲੀ ਦਲ ਤੇ ਹੋ ਗਿਆ, ਉਹਨਾਂ ਵੀ ਅਕਾਲੀ ਦਲ ਦਾ ਬਹੁਤ ਨੁਕਸਾਨ ਕੀਤਾ, ਲੋਕਾਂ ਦਾ ਵੀ ਨੁਕਸਾਨ ਕੀਤਾ, ਲੋਕੀ ਉਹਨਾਂ ਦੇ ਵੀ ਖਿਲਾਫ ਨੇ। ਲੋਕੀ ਚਾਹੁੰਦੇ ਨੇ ਕਿ ਕੋਈ ਤੀਜਾ ਬਦਲ ਕੋਈ ਬਣੇ, ਕੋਈ ਤੀਜਾ ਐਸੀ ਪਾਰਟੀ ਬਣੇ ਜਿਹੜੀ ਇਹਨਾਂ ਨੂੰ ਹਰਾ ਕੇ ਤੇ ਇਹ ਪੰਜਾਬ ਦੇ ਵਿੱਚ ਸੱਤਾ ਚ ਆਵੇ।
ਕੀ ਭਵਿੱਖ ਵਿੱਚ ਕਿਹਾ ਜਾ ਸਕਦਾ ਤੁਹਾਡਾ ਆਮ ਆਦਮੀ ਪਾਰਟੀ ਨਾਲ ਜਾਂ ਖੈਰੇ ਧੜੇ ਨਾਲ ਕਿਹਨਾਂ ਨਾਲ ਗੱਠਜੋੜ ਹੋ ਸਕਦਾ ਜੀ?
ਇਹ ਤਾਂ ਜੀ ਆਉਣ ਵਾਲੇ ਸਮੇਂ 'ਚ ਅਜੇ ਗੱਲਬਾਤ ਚੱਲਦੀ ਹੈ, ਇਨੀਸ਼ੀਅਲ ਸਟੇਜ ਤੇ ਹੈ, ਕਿਉਂਕਿ ਪਹਿਲੀ ਵਾਰ ਅਸੀਂ ਕੱਲ੍ਹ ਮਿਲੇ ਹਾਂ। ਮੈਂ ਖਹਿਰਾ ਸਾਹਿਬ ਹੋਰਾਂ ਨੂੰ ਵੀ ਮਿਲਿਆ, ਬੈਂਸ ਬ੍ਰਦਰ ਜਿਹੜੇ ਸਾਡੇ ਦੋਸਤ ਮਿੱਤਰ ਨੇ, ਭਰਾ, ਉਹਨਾਂ ਨੂੰ ਵੀ ਅਸੀਂ ਮਿਲੇ ਹਾਂ, ਹੋਰ ਜਥੇਬੰਦੀਆਂ ਨੂੰ ਵੀ ਮਿਲੇ ਹਾਂ, ਸਾਰੇ ਲੋਕਾਂ ਨੂੰ ਮਿਲੇ ਹਾਂ। ਕਈ ਲੋਕ ਐਸੇ ਨੇ ਜਿਹੜੇ ਅਜੇ ਵੀ ਸਾਨੂੰ ਮਿਲ ਰਹੇ ਆ, ਹੋਰ ਵੀ ਮਿਲਾਂਗੇ ਤਾਂ ਕਿ ਸਾਰੇ ਲੋਕਾਂ ਨਾਲ ਲੈ ਕੇ ਇਕੱਠਿਆਂ ਹੋ ਕੇ ਇਹ ਸਾਰਾ ਮੋਰਚਾ ਫਤਿਹ ਕੀਤਾ ਜਾਵੇ।
ਤੁਹਾਡੇ ਵੱਲੋਂ ਲੋਕ ਸਭਾ ਇਲੈਕਸ਼ਨ ਲੜੀ ਜਾਏਗੀ?
ਨਹੀਂ, ਮੈਂ ਜਾਤੀ ਤੌਰ ਤੇ ਆਪ ਇਲੈਕਸ਼ਨ ਨਹੀਂ ਲੜੂੰਗਾ।
ਤੇ ਅਕਾਲੀ ਦਲ ਟਕਸਾਲੀ ਤੁਹਾਡੀ ਜਿਨ੍ਹਾਂ ਨਾਲ ਗੱਲਬਾਤ ਹੋ ਰਹੀ, ਕਿੰਨੀਆਂ ਸੀਟਾਂ ਦੀ ਮੰਗ ਕਰਦਾ ਲੋਕ ਸਭਾ ਦੇ ਵਿੱਚ?
ਕੋਈ ਅਜੇ ਤੇ ਇਹ ਚਰਚਾ ਹੀ ਨਹੀਂ ਕੋਈ, ਅਜੇ ਅਸੀਂ ਇਹ ਫੈਸਲਾ ਹੀ ਨਹੀਂ ਕੀਤਾ taksali akali ਦਲ ਨੇ ਕਿ ਅਸੀਂ ਇਹ ਪਾਰਲੀਮੈਂਟ ਦੀ ਚੋਣ ਲੜਨੀ ਵੀ ਆ ਕਿ ਨਹੀਂ ਲੜਨੀ, ਕਿਉਂਕਿ ਅਜੇ ਸਾਡੀ ਪਾਰਟੀ ਦਾ ਅਜੇ ਜਨਮ ਹੀ ਹੁਣ ਹੋਇਆ ਵਾ, ਥੋੜੇ ਦਿਨ ਅਜੇ ਕਹਿ ਸਕਦੇ ਹਾਂ, ਤੋ ਇਸ ਵਾਸਤੇ ਅਜੇ ਤੇ ਫੈਸਲਾ ਹੀ ਨਹੀਂ ਹੋਇਆ। ਤੇ ਜੇ ਹੋਏਗਾ ਤਾਂ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕਰਨੇ ਆ, ਕਿਸ ਤਰ੍ਹਾਂ ਲੜਨੇ ਆ।
ਤੇ ਇਸ ਤੋਂ ਬਾਅਦ ਜਿਹੜੀ ਇਲੈਕਸ਼ਨ ਹੋਰ ਆ ਰਹੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਉਹ ਇਲੈਕਸ਼ਨ ਤੁਹਾਡੇ ਕੋਲ ਲੜੀਆਂ ਜਾਣਗੀਆਂ?
ਹਾਂ, ਉਹ ਵੀ ਇਲੈਕਸ਼ਨ ਲੜਾਂਗੇ, ਵਿਧਾਨ ਸਭਾ ਵਾਲੀਆਂ ਜਿਹੜੀਆਂ 22 ਵਾਲੀਆਂ ਉਹ ਵੀ ਲੜਾਂਗੇ, ਤੋਂ ਤਗੜੇ ਹੋ ਕੇ ਲੜਾਂਗੇ। ਲੇਕਿਨ ਇਹ ਇਲੈਕਸ਼ਨ ਜਿਹੜੀ ਇਹਦੇ ਬਾਰੇ ਪਾਰਟੀ 'ਚ ਫੈਸਲਾ ਨਹੀਂ ਹੋਇਆ। ਅਸੀਂ ਇਕੱਠੇ ਹੋਵਾਂਗੇ, ਵਿਚਾਰ ਕਰਾਂਗੇ, ਫਿਰ ਤੁਹਾਨੂੰ ਦੱਸਾਂਗੇ। ਜੇ ਲੜਨੀ ਹੋਈ ਤਾਂ ਵੀ ਦੱਸਾਂਗੇ, ਨਾ ਲੜਨੀ ਹੋਈ ਤਾਂ ਵੀ ਦੱਸਾਂਗੇ।
ਤੇ ਜੇ ਕਿਹਾ ਜਾਏ ਕਿ ਐਚ ਐਸ ਫੂਲਕਾ ਜਿਨ੍ਹਾਂ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਉਹਨਾਂ ਵੱਲੋਂ ਜੋ ਗਲਬਾ ਹੈ, ਰਾਜਨੀਤਿਕ ਗਲਬਾ ਹੈ ਐਸਜੀਪੀਸੀ ਦੇ ਉੱਪਰ, ਉਹ ਖਤਮ ਕੀਤਾ ਜਾਏਗਾ, ਕਿ ਤੁਹਾਡੀ ਐਚ ਐਸ ਫੂਲਕਾ ਨਾਲ ਵੀ ਕੋਈ ਗੱਲਬਾਤ ਹੋਈ ਹੈ?
ਨਹੀਂ, ਫੂਲਕਾ ਸਾਹਿਬ ਨਾਲ ਮੇਰੀ ਕੋਈ ਗੱਲ, ਮੈਂ ਕੋਸ਼ਿਸ਼ ਕੀਤੀ ਹੈ ਉਹਨਾਂ ਨਾਲ ਗੱਲ ਕਰਨ ਦੀ, ਪਰ ਮੈਂ ਕਾਮਯਾਬ ਨਹੀਂ ਹੋ ਸਕਿਆ। ਇੱਕ ਦੋ ਦਿਨਾਂ 'ਚ ਮੈਂ ਉਹਨਾਂ ਨੂੰ ਮਿਲੂੰਗਾ।
ਕਿ ਜਿਹੜੀ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਤੁਹਾਡੀ ਫੂਲਕਾ ਸਾਹਿਬ ਨਾਲ ਰਲ ਕੇ ਲੜੀਆਂ ਜਾਣਗੀਆਂ?
ਅਜੇ ਤੇ ਵੀ ਨਹੀਂ ਪਤਾ ਫੂਲਕਾ ਸਾਹਿਬ ਹੋਰਾਂ ਨੇ ਕੀ ਕਰਨਾ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਐਸਜੀਪੀਸੀ ਦੀਆਂ ਇਲੈਕਸ਼ਨਾਂ ਦੇ ਵਿੱਚ ਕੋਈ ਮੂਵਮੈਂਟ ਚਲਾਉਣੀ ਆ ਜਾਂ ਹਿੱਸਾ ਲੈਣਾ ਵਾ। ਅਜੇ ਕੋਈ ਜਿੰਨਾ ਚਿਰ ਗੱਲ ਨਹੀਂ ਕੀਤੀ, ਓਨਾ ਚਿਰ ਤੱਕ ਮੈਂ ਕੀ ਕਹਿ ਸਕਦਾ ਕਿਵੇਂ ਚੱਲੇਗਾ ਕੰਮ।
ਜਿਹੜੀ ਭਗਵੰਤ ਮਾਨ ਨਾਲ ਤੁਹਾਡੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਹੁੰਗਾਰਾ ਕਿਸ ਤਰ੍ਹਾਂ ਸੀ ਉਹਨਾਂ ਨਾਲ ਤੁਹਾਡੀ ਗੱਲਬਾਤ ਦਾ?
ਬਹੁਤ ਹੀ ਪੋਜ਼ਿਟਿਵ ਸੀ, ਬਹੁਤ ਹੀ ਵਧੀਆ ਹੁੰਗਾਰਾ ਸੀ, ਬਿਲਕੁਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਬਿਲਕੁਲ ਪੋਜ਼ਿਟਿਵ ਉਹਨਾਂ ਦਾ ਹੰਗਾਰਾ ਸੀ। ਔਰ ਉਹਨਾਂ ਨੇ ਕਿਹਾ ਕਿ ਮੈਂ ਆਪਣੀ ਪਾਰਟੀ ਦੇ ਨਾਲ ਸਲਾਹ ਕਰਕੇ ਆਇਆ, ਕੋਈ ਇਹ ਨਹੀਂ ਵੀ ਉਹ ਇਕੱਲੇ ਆ ਗਏ।
ਤੁਹਾਨੂੰ ਲੱਗਦਾ ਨਹੀਂ ਕਿ ਰਾਜਨੀਤਿਕ ਹਾਸ਼ੀਏ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਅੱਗੇ ਆਈ ਸੀ, ਉਸ ਤਰ੍ਹਾਂ ਹੀ ਉਹ ਬੈਕਫੁੱਟ ਤੇ ਜਾ ਚੁੱਕੀ ਹੁਣ?
ਨਹੀਂ, ਦੇਖੋ ਪਾਰਟੀ ਦੇ ਵਿੱਚ ਇਹ ਤੇ ਠੀਕ ਆ ਕਿ ਸਾਰੀਆਂ ਹੁਣ ਜਦੋਂ ਅਕਾਲੀ ਦਲ ਆ, ਹੁਣ ਅਕਾਲੀ ਦਲ ਵੀ ਬੈਕਫੁੱਟ ਤੇ ਹੀ ਆ। ਇਸੇ ਤਰ੍ਹਾਂ ਆਪ ਦੇ ਵਿੱਚ ਵੀ ਡਿਵੀਜ਼ਨ ਹੋ ਗਈ, ਥੋੜਾ ਬਹੁਤਾ ਹੋ ਗਿਆ, ਪਾਰਟੀਆਂ ਦੀ ਭੰਨ ਤੋੜ ਤੇ ਚੱਲਦੀ ਰਹਿੰਦੀ ਹੈ, ਇਹਦੇ ਬਾਰੇ ਕੀ ਆਪਾਂ ਕਹਿ ਸਕਦੇ ਹਾਂ।
ਹੁਣ ਜੇ ਕਿਹਾ ਜਾਏ ਕਿ ਤੁਹਾਡੇ ਵੱਲੋਂ ਹੁਣ ਜੀ ਆਮ ਆਦਮੀ ਪਾਰਟੀ ਨਾਲ ਗਠਬੰਧਨ ਕੀਤਾ ਜਾ ਸਕਦਾ ਹੈ ਜਾਂ ਖੈਰੇ ਧੜੇ ਨਾਲ ਕੀਤਾ ਜਾ ਸਕਦਾ ਹੈ?
ਅਸੀਂ ਤਾਂ ਚਾਹੁੰਦੇ ਸਾਰੇ ਇਕੱਠੇ ਹੋ ਜਾਣ ਜੀ, ਕਾਂਗਰਸ ਦੇ ਖਿਲਾਫ ਤੇ ਬਾਦਲਾਂ ਦੇ ਖਿਲਾਫ, ਅਕਾਲੀ ਦਲ ਦੇ ਖਿਲਾਫ, ਸਭ ਲੋਕ ਜਿਹੜੇ ਉਹਨਾਂ ਦੇ ਖਿਲਾਫ ਨੇ ਉਹ ਸਾਰੇ ਹਮਖਿਆਲ ਲੋਕ ਜਿਹੜੇ ਇਕੱਠੇ ਹੋ ਜਾਣ, ਭਾਵੇਂ ਕੋਈ ਛੋਟਾ ਵੱਡੀ ਪਾਰਟੀ ਆ, ਭਾਵੇਂ ਕੋਈ ਛੋਟੀ ਪਾਰਟੀ, ਸਾਰੇ ਇਕੱਠੇ ਹੋ ਕੇ ਬਿਨਾਂ ਲਾਲਚ ਲੋਭ ਤੋਂ ਕੁਰਬਾਨੀ ਕਰਕੇ ਪੰਜਾਬ ਨੂੰ ਬਚਾਉਣ ਤੇ ਤਗੜੇ ਇਕੱਠੇ ਹੋ ਕੇ ਇਲੈਕਸ਼ਨ ਲੜਨ।
ਇਹ ਸਨ ਰਣਜੀਤ ਸਿੰਘ bharmpura, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਕਾਂਗਰਸ ਅਤੇ ਅਕਾਲੀ ਦਲ ਨੂੰ ਛੱਡ ਕੇ ਕਿਸੇ ਵੀ ਪਾਰਟੀ ਨਾਲ ਸਮਝੌਤਾ ਕਰਨ ਨੂੰ ਤਿਆਰ ਹਨ, ਬਸ਼ਰਤੇ ਕਿ ਉਹਨਾਂ ਦੀ ਜੋ ਪਾਰਟੀਆਂ ਦੀ ਸੋਚ ਹੋਣੀ ਚਾਹੀਦੀ ਹੈ ਪੰਜਾਬ ਦੇ ਲਈ ਹਾਂ ਪੱਖੀ ਔਰ ਵਿਕਾਸ ਦੇ ਲਈ ਸੋਚ ਹੋਣੀ ਚਾਹੀਦੀ ਹੈ। ਕੈਮਰਾਮੈਨ ਮੁਕੇਸ਼ ਕੁਮਾਰ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।